ਚੋਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਬਾਰੇ ਇੰਨਾ ਸੋਚਿਆ ਕਿ ਜਿਹੜੀ ਮੋਟਰ ਕੱਢਣ ਵਾਸਤੇ ਸਾਨੂੰ ਗੇੜੀ ਜੀ ਨਾਲ ਲੈਉਣੀ ਪਵੇ ਚਲੋ ਨੁਕਸਾਨ ਤਾਂ ਹੋ ਗਿਆ ਤਾਰ ਵੱਢ ਕੇ ਲੈ ਗਏ ਚੋਰ ਆਪਣੀ ਆ ਦੇਖੋ ਨੇੜੇ ਕਰਕੇ ਦਿਖਾ ਦੇ ਪਰ ਵੀ ਇਮਾਨਦਾਰ ਚੋਰ ਸੀਗੇ ਜਿਨ੍ਹਾਂ ਨੇ ਤਾਰ ਵੱਢੀ ਤੇ ਇੱਥੇ ਗੰਢ ਦੇਤੀ ਵੀ ਤਾਰ ਆ ਜਿਹੜੀ ਫਿਲਟਰਾਂ ਦੇ ਵਿੱਚ ਨਾ ਡਿੱਗ ਪੇ ਤੇ ਜੇ ਤਾਰ ਵਿੱਚ ਡਿੱਗ ਪੈਂਦੀ ਤਾਂ ਸਾਨੂੰ ਜਿਹੜੀ ਕਿ ਗੇੜੀ ਲੈ ਕੇ ਮੋਟਰ ਕੱਢਣੀ ਪੈਂਦੀ ਪਾਈਪਲਾਈਨ ਪਾਈ ਹੋਈ ਆ ਬਾਲਾ ਡੰਗ ਬਣਾਂ ਖੋਲਣਾ ਪੈਂਦਾ ਤੇ ਇਹੋ ਜੇ ਇਮਾਨਦਾਰ ਚੋਰਾਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਇੱਕ ਗੱਲ ਹੋਰ ਕਰਦਾ ਕਿ ਵੀਰੋ ਤਾਰਾਂ ਤੂਰਾਂ ਵੇਚ ਕੇ ਬਾਲਾ ਚੜ ਕਰਨੀ ਚੱਲਦੇ ਹੁੰਦੇ ਮਿਹਨਤ ਦੀ ਰੋਟੀ ਖਾ ਲਿਆ ਕਰੋ ਕਮਾਲਿਆ ਕਰੋ ਘੱਟ ਕਮਾ ਲਓ ਘੱਟ ਖਾ ਲਓ ਪਰ ਮਿਹਨਤ ਦੀ ਖਾ ਲਓ ਤੇ ਕਿ ਹੁਣ ਮੈਂ ਦੱਸਣਾ ਤੁਹਾਨੂੰ ਇੱਥੋਂ ਲੈ ਕੇ ਕੋਠਾ ਅਮੀਰੂਲੀ ਕੰਦ ਨਾਲ ਸਟਾਰਟਰ ਲੱਗਿਆ ਹੋਇਆਗਾ ਜੋਰ ਨਾਲ ਕੇ 20 25 ਫੁੱਟ ਤਾਰ ਮਸਾ ਸੀਗੀ ਏ 25 ਫੁੱਟ ਤਾਰ ਕਿੰਨੇ ਰੁਪਏ ਦੀ ਇੱਕ ਬਾੜ ਦੇ ਵਿੱਚ ਉਹ 5-700 ਦੀ ਵਿਕਣੀ ਹੈ ਤੇ ਮੇਰਾ ਜਿਹੜਾ ਕਿ 22500 ਦਾ ਨੁਕਸਾਨ ਕਰਤਾ ਚਲ ਫੇਰ ਵੀ ਚਲੋ ਤਾਰ ਦੇ ਆ ਪੈਸੇ ਲਾਉਣੀ ਲਾਉਣੇ ਹੈਗੇ ਵੀ 1000-1500 ਰੁਪਏ ਮਿਸਤਰੀ ਲੈ ਜਾਂਦਾ ਜਿਹੜੀ ਲਿਆਉਣੀ ਪੈਂਦੀ ਮੱਥਾ ਮਾਰਨਾ ਪੈਂਦਾ ਚਲੋ ਹੁਣ ਘੰਟੇ ਚ ਤਾਰ ਲਾ ਕੇ ਜਿਹੜਾ ਮੋਟਰ ਚੱਲਦੀ ਕਰ ਲਾਂਗੇ ਤੇ ਇਮਾਨਦਾਰ ਚੋਰ ਸੀਗੇ ਬਹੁਤ ਬਹੁਤ ਧੰਨਵਾਦ ਇਮਾਨਦਾਰ ਚੋਰਾਂ ਦਾ ਇਥੋਂ ਨੇੜੇ ਕਰਕੇ ਦਿਖਾਂਗੀ ਕੈਮਰਾ ਆ ਗੰਡ ਦੇ ਕੇ ਤੇ ਵਧੀਆ ਵੱਡ ਕੇ ਤਾਰ ਲੈ ਗਏ ਇੱਕ ਦਾ ਤਾਰ ਛਿੱਲ ਵੀ ਗਿਆ ਅਭੀ ਜਿੱਲ ਨਹੀਂ ਨਭੇ ਚਿਤ ਆ ਰ ਤੇ ਧੰਨਵਾਦ ਐਦਾਂ ਦੇ ਚੋਰ ਭਰਾਵਾਂ ਦਾ ਵੀ ਜੇ ਤੁਸੀਂ ਚੋਰੀ ਕਰਦੇ ਹੋ ਤਾਂ ਥੋੜਾ ਜਆ ਸੋਚ ਲਿਆ ਕਰੋ ਵੀ ਜਿਹਦੀ ਚੋਰੀ ਕਰ ਰਹੇ ਹੋ ਉਹਨੂੰ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਵੀ ਚੋਰੀ ਕਰਨ ਦਾ ਵੀ ਢੰਗ ਹੁੰਦਾ ਇੱਕ ਆਹ ਢੰਗ ਨਾਲ ਚੋਰੀ ਕੀਤੀ ਗਈ ਹੈਗੀ ਤੇ ਐਦਾਂ ਦੇ ਢੰਗ ਵਾਲੇ ਚੋਰਾਂ ਦਾ ਮੈਂ ਤੈਨੂੰ ਧੰਨਵਾਦ ਕਰਦਾਗਾ ਤੇ ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ ਸਾਡਾ ਮੱਥਾ ਨਹੀਂ ਵੱਜੂਆ ਹਾਂ ਤੇ 15-20 ਮਿੰਟਾਂ ਚ ਤਾਰ ਪਾ ਕੇ ਅਸੀਂ ਮੋਟਰ ਚੱਲਦੀ ਕਰ ਸਕਦੇ ਹਾਂ ਤੇ ਇੱਕ ਚੀਜ਼ ਹੋਰ ਹੈ ਕਿ ਥੋੜੀ ਜਿਹੀ ਤਾਰ ਵੱਧ ਛੱਡਿਆ ਕਰੋ ਹੁਣ ਤਾਰ ਜਿਹੜਾ ਇੱਕ ਐਡੀ ਕਿ ਛੱਡਿਆ ਕਰੋ 2 ਕੁ ਫੁੱਟ ਛੱਡਿਆ ਕਰੋ ਕੁਝ ਨਹੀਂ ਹੁੰਦਾ ਬਾਈ ਬਣ ਕੇ ਤੇ ਧੰਨਵਾਦ ਬਹੁਤ ਬਹੁਤ ਅ ਈਮਾਨਦਾਰ ਚੋਰਾ ਦਾ ਧੰਨਵਾਦ